ਧੰਨਵਾਦ ਕਰਾਂ ਪਹਿਲਾਂ ਗੁਰੂ ਦਸ਼ਮੇਸ਼ ਜੀ ਦਾ, ਆਪ ਹੱਥ ਫੜਿਆ ਕਵੀਸ਼ਰੀ ਲਿਖਾਉਣ ਲਈ। ਮੈਂ ਅਨਮਣਾ, ਮੈਥੋਂ ਹੋਣੀ ਨਾ ਬਿਆਨ ਇੰਨਾ ਅੱਖਰਾਂ ਦੇ ਵਿੱਚ ਇਹ ਹੈ ਕਲਮ ਗੋਬਿੰਦ ਦੀ। ਸਜੇ ਹੋਏ ਦੀਵਾਨਾਂ ਵਿੱਚ ਆਪ ਹੋਵੋ ਹਾਜ਼ਰ ਤੇ ਇਹ ਹੈ ਜੀ ਆਸ ਨਿਮਾਣੀ ਜਿਹੀ ਜਿੰਦ ਦੀ। ਹੁਣ ਮੰਗਾਂ ਆਗਿਆ ਮੈਂ ਬੈਠੇ ਮਹਾਪੁਰਖਾਂ ਤੋਂ, ਲਿਖੀ ਹੋਈ ਕਵੀਸ਼ਰੀ ਦੀਵਾਨ ਵਿੱਚ ਗਾਉਣ ਦੀ। ਹੁਣ ਮੰਗਾਂ ਆਗਿਆ ਮੈਂ ਬੈਠੇ ਮਹਾਪੁਰਖਾਂ ਤੋਂ, ਲਿਖੀ ਹੋਈ ਕਵੀਸ਼ਰੀ ਦੀਵਾਨ ਵਿੱਚ ਗਾਉਣ ਦੀ। ਹੋ ਹੋ।
ਸਤਿਕਾਰਯੋਗ ਬਾਬਾ ਸੇਵਾ ਸਿੰਘ ਜੀ ਅਤੇ ਆਏ ਹੋਏ ਸਾਰੇ ਹੀ ਮਹਿਮਾਨ, ਆਓ ਮਿਲ ਕੇ ਫਤਿਹ ਦੀ ਸਾਂਝ ਪਾਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਵਾਂ ਜਾਮਾ ਤੇ ਫੇਰ ਗੁਰੂ ਨਾਨਕ ਆਇਆ, ਵੇਖ ਅਨੰਦਪੁਰ ਤਖਤ ਸਜਾਈ ਬੈਠਾ, ਨੀਲਾ ਬਾਣਾ ਤੇ ਨਾਲ ਨੀਲੇ ਰੰਗੀ ਘੋੜਾ, ਇੱਕ ਕਲਗੀ ਸਿਰ ਉੱਤੇ ਲਾਈ ਬੈਠਾ। ਅੱਠੇ ਪਹਿਰ ਝੂਲਦੇ ਰਹਿਣ ਝੰਡੇ, ਕੋਈ ਐਸੀ ਸ਼ਾਨ ਬਣਾਈ ਬੈਠਾ, ਆਪੇ ਗੁਰੂ ਤੇ ਫੇਰ ਆਪੇ ਚੇਲਾ ਬਣੇ, ਕੋਈ ਐਸਾ ਰਾਜ ਚਲਾਈ ਬੈਠਾ। ਜਦ ਗੁਰੂ ਘਰ ਦੇ ਦੋਖੀ ਚੜ੍ਹ ਆਉਂਦੇ, ਹੁੰਦੀ ਵਿੱਚ ਮੈਦਾਨ ਦੇ ਹਾਰ ਵੇਖੀ, ਯੁੱਧ ਅਨੰਦਪੁਰ ਪਹਾੜੀਆਂ ਨਾਲ ਹੋਇਆ, ਬਿਜਲੀ ਵਾਂਗ ਚਲੀ ਤਲਵਾਰ ਵੇਖੀ। ਜਦੋਂ ਸਾਜਿਆ ਅਨੰਦਪੁਰ ਖਾਲਸਾ ਤਾਂ ਇੱਕ ਗਰਜ ਗੂੰਜੀ ਅਸਮਾਨ ਵੇਖੀ, ਐਸਾ ਚੜ੍ਹਿਆ ਤੂਫਾਨ ਖਾਲਸੇ ਦਾ, ਇੱਕ ਹੁੰਦੀ ਫੌਜ ਤਿਆਰ ਵੇਖੀ। ਪੰਜਵਾਂ ਪੁੱਤ ਮੰਨੇ ਖਾਲਸੇ ਨੂੰ ਤੇ ਲਾਡਲੇ ਪੁੱਤਾਂ ਵਾਂਗ ਪਿਆਰ ਦਿੰਦਾ, ਖੰਡੇ ਬਾਟੇ ਦੀ ਖਾਲਸੇ ਨੂੰ ਪੋਹਲ ਦਿੱਤੀ, ਖਿਡੌਣੇ ਖੇਡਣ ਨੂੰ ਤੀਰ ਤਲਵਾਰ ਦਿੰਦਾ। ਦੋ ਪੁੱਤ ਗੜ੍ਹੀ ਚਮਕੌਰ ਵਾਰੇ, ਸਰਬੰਸ ਦਾਨੀ ਸਰਬੰਸੇ ਵਾਰ ਦਿੰਦਾ। ਤੁਰ ਸੂਲਾਂ ਤੋਂ ਰੋੜਿਆਂ ਉੱਤੇ ਸੁੱਤਾ, ਫਿਰ ਹੱਸ ਕੇ ਮੁਖੋਂ ਉਚਾਰ ਦਿੰਦਾ, ਫਿਰ ਹੱਸ ਕੇ ਮੁਖੋਂ ਉਚਾਰ ਦਿੰਦਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ
ਹਾਲ ਮੁਰੀਦਾਂ ਦਾ ਕਹਿਣਾ।
ਐਸੇ ਸਰਬੰਸਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਪੰਥ ਕੇ ਵਾਲੀ ਸ਼ਮਸ਼ੇਰ ਪਿਤਾ, ਜਿਨ੍ਹਾਂ ਨੇ ਸਿੱਖਾਂ ਦੇ ਵਿੱਚ ਐਸਾ ਜੋਸ਼ ਪੈਦਾ ਕੀਤਾ ਜੋ ਮੁਗਲਾਂ ਦੇ ਆਉਣ ਦੀ ਆਹਟ ਤੋਂ ਵੀ ਡਰਦੇ ਸਨ, ਅੱਜ ਮੁਗਲ ਹਕੂਮਤ ਨਾਲ ਸਿੱਧਾ ਮੱਥਾ ਲਾ ਕੇ ਇੱਟ ਨਾਲ ਇੱਟ ਖੜਕਾਉਣ ਦੀ ਹਿੰਮਤ ਰੱਖਦੇ ਨੇ। ਮਹਾਰਾਜ ਨੇ 14 ਜੰਗਾਂ ਲੜੀਆਂ। ਕਿਹੜੀਆਂ-ਕਿਹੜੀਆਂ ਲੜੀਆਂ? ਪਹਿਲੀ ਜੰਗ ਭੰਗਾਣੀ, ਦੂਜੀ ਬਿਆਸ ਦੇ ਖੱਬੇ ਕੰਢੇ ਨਦੌਣ, ਤੀਜੀ ਅਨੰਦਪੁਰ ਸਤਲੁਜ ਕਿਨਾਰੇ, ਚੌਥੀ ਗਲੇਰ ਕਾਂਗੜਾਂ ਦੀ ਦੂਣ।
ਪੰਜਵੀਂ ਜੰਗ ਭਲਾਣ ਤੇ ਛੇਵੀਂ ਦੂਣ ਬਿਲਾਸਪੁਰ, ਸੱਤਵੀਂ ਅਨੰਦਪੁਰ ਲਾਗੇ ਤੇ ਅੱਠਵੀਂ ਲੋਹਗੜ੍ਹ ਜਗ੍ਹਾ ਅਨੰਦਪੁਰ।
ਨੌਵੀਂ ਨਿਰਮੋਹਗੜ੍ਹ, 10ਵੀਂ ਚਮਕੌਰ ਦੇ ਨੇੜੇ, 11ਵੀਂ ਅਨੰਦਪੁਰ ਸਾਹਿਬ ਤੇ 12ਵੀਂ ਅਨੰਦਪੁਰ ਸਰਸਾ ਨੇੜੇ।
13ਵੀਂ ਜੰਗ ਚਮਕੌਰ ਤੇ 14ਵੀਂ ਜੰਗ ਲੜੀ ਆ ਖਦਰਾਣੇ ਦੀ ਢਾਬ। ਉਹ ਕਹਿੰਦੇ ਨੇ ਚੱਲ ਕੇ ਆਏ ਨੂੰ ਦੇਗ ਪੱਕੀ ਤੇ ਚੜ੍ਹ ਕੇ ਆਏ ਨੂੰ ਤੇਗ ਪੱਕੀ। ਮਹਾਰਾਜ ਨੇ 14 ਜੰਗਾਂ ਲੜੀਆਂ ਤੇ 14 ਦੀਆਂ 14 ਜੰਗਾਂ ਦੇ ਵਿੱਚ ਸਿੱਖਾਂ ਨੇ ਮੂੰਹ ਤੋੜ ਜਵਾਬ ਦਿੱਤੇ। ਪਹਿਲੀ ਜੰਗ ਜਿਸ ਨੂੰ ਭੰਗਾਣੀ ਦਾ ਯੁੱਧ ਆਖਿਆ ਜਾਂਦਾ ਹੈ, ਉਸ ਯੁੱਧ ਦਾ ਇਹ ਕਵੀਸ਼ਰੀ ਜਥਾ ਇਤਿਹਾਸ ਹੈ, ਇਹ ਉਹ ਬਿਆਨ ਕਰਨ ਜਾ ਰਿਹਾ ਜੀ, ਸੁਣੀਏ।
ਜੰਮਿਆ ਮਰਦ ਅਗੰਬੜਾ, ਵਰਿਆਮ ਅਕੇਲਾ।
ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਮਾਤਾ ਗੁਜਰੀ ਦੇ ਕੁਕਬਾਲ ਤੇ ਨੌਵੇਂ ਪਾਤਸ਼ਾਹ ਬੜੇ ਦਿਆਲ, ਚਾਲੇ ਪਾਤੇ ਵੱਲ ਬੰਗਾਲ ਜੀ, ਜੰਮਿਆ ਪਟਨੇ ਦੇ ਵਿੱਚ ਲਾਲ, ਹਸਾਂ ਦਾ ਸੀਨਾ ਠਾਰੂ ਐ। ਪਟਨੇ ਦੇ ਵਿੱਚ ਜੰਮਿਆ ਜੀ ਇੱਕ ਯੋਧਾ ਭਾਰੂ ਐ। ਪਟਨੇ ਦੇ ਵਿੱਚ ਜੰਮਿਆ ਜੀ ਇੱਕ ਯੋਧਾ ਭਾਰੂ ਐ।
ਕਿਉਂ ਵਖਾਉਣਾ ਪੈ ਗਿਆ, ਖੁਸ਼ੀਆਂ ਰਾਣੀ ਦੇ ਘਰ ਲੈ ਗਿਆ।
ਜਾ ਮੈਣੀ ਦੀ ਗੋਦ 'ਚ ਬਹਿ ਗਿਆ, ਮੁਖ ਤੋਂ ਮਾਂ ਨੂੰ ਸੀ ਕਹਿ ਗਿਆ, ਨੌਕਾ ਦ੍ਰਿਸ਼ ਦਿਖਾਇਆ ਏ। ਦੀਨ ਦੁਨੀ ਦਾ ਮਾਲਕ ਜਗ ਨੂੰ ਤਾਰਨ ਆਇਆ ਏ। ਦੀਨ ਦੁਨੀ ਦਾ ਮਾਲਕ ਜਗ ਨੂੰ
ਤਾਰਨ ਆਇਆ ਏ।
ਪਟਨਾ ਚਾਲੇ ਪਾ ਗਏ, ਉੱਥੋਂ ਚੱਕ ਨਾਨਕੀ ਆ ਗਏ। ਗੋਬਿੰਦ ਰਾਏ ਜੀ ਦੀਵਾਨ ਜਗਾ ਗਏ, ਨੰਦ ਸਾਹਿਬ ਦਾ ਪਾਰ ਸੁਣਾ ਗਏ। ਨੌਵੇਂ ਗੁਰ ਆ ਗਏ ਖੇੜੇ 'ਚ, ਅਨੰਦਪੁਰ ਨਾਮ ਨਗਰ ਦਾ ਰੱਖਿਆ, ਖੁਸ਼ੀਆਂ ਛਾ ਗਈਆਂ ਵਿਹੜੇ 'ਚ। ਅਨੰਦਪੁਰ ਨਾਮ ਨਗਰ ਦਾ ਰੱਖਿਆ, ਖੁਸ਼ੀਆਂ ਛਾ ਗਈਆਂ ਵਿਹੜੇ 'ਚ।
ਔਰੰਗਜ਼ੇਬ ਨੇ ਜ਼ੁਲਮ ਵਧਾਏ, ਪੰਡਤ ਪਾਸ ਗੁਰੂ ਦੇ ਆਏ।
ਨੌਵੇਂ ਗੁਰ ਨੂੰ ਦੁੱਖ ਸੁਣਾਏ, ਪਾਤਸ਼ਾਹ ਵਿੱਚ ਦਇਆ ਦੇ ਆਏ। ਤੇ ਪੁੱਤ ਦੀ ਗੱਲ ਮੰਨ ਲਈ ਐ, ਤਿਲਕ ਜੰਜੂ ਦੀ ਖਾਤਰ ਕਰਦਾ ਹਿੰਦ ਦੀ ਰਾਖੀ ਐ। ਤਿਲਕ ਜੰਜੂ ਦੀ ਖਾਤਰ ਕਰਦਾ ਪਾਈ ਮਤੀ ਸਤੀ ਤੇ ਦਿਆਲੇ ਪਾਏ ਗੁਰੂ ਨਾਲ ਅਨੰਦਪੁਰੋਂ ਚਾਲੇ।
ਹਿੰਦ ਦੀ ਰਾਖੀ ਐ।
ਸ਼ਹਾਦਤਾਂ ਵਾਲੇ ਪੀ ਗਏ ਪਿਆਲੇ, ਬਾਣੀ ਪੜ੍ਹਦੇ ਚੌਂਕੜੇ ਲਾ ਕੇ ਬੈਠੇ ਤੇਗ ਬਹਾਦਰ ਐ। ਚਾਂਦਨੀ ਚੌਂਕ 'ਚ ਸੀਸ ਕਟਾਇਆ, ਬਣਿਆ ਹਿੰਦ ਦੀ ਚਾਦਰ ਐ। ਚਾਂਦਨੀ ਚੌਂਕ 'ਚ ਸੀਸ ਕਟਾਇਆ, ਵਾਰਸ ਅਗਲੇ ਗੁਰ ਗੱਦੀ ਦੇ, ਵਾਰਸ ਅਗਲੇ ਗੁਰਗੱਦੀ ਦੇ, ਪੁੱਤਰ ਤੇਗ ਬਹਾਦਰ ਜੀ ਦੇ।
ਬਣਿਆ ਹਿੰਦ ਦੀ ਚਾਦਰ ਐ। ਕਲਗੀ ਸਿਰ ਤੇ ਸਜਦੀ ਜੀ ਦੇ, ਰਾਖੀ ਆਪੇ ਕਰਦੇ ਸੀਗੇ ਤਲਾਇਆ ਸੀਸ ਪਜੇਤਾ ਏ।
ਸੀਨੇ ਨਾਲ ਲਗਾ ਕੇ ਕਹਿੰਦਾ,
ਰੰਗਰੇਟਾ ਗੁਰੂ ਕਾ ਬੇਟਾ ਏ।
ਸਿੱਖ ਬਾਣੀ ਸੀ ਪੜ੍ਹਦੇ, ਗੁਰ ਲੜ ਲੱਗ ਜਾਂਦੇ ਸੀ ਤਰਦੇ। ਪਾਤਸ਼ਾਹ ਪਿਆਰ ਸਿੱਖਾਂ ਨੂੰ ਕਰਦੇ, ਭਾਈ ਧਾਰ ਦੇ ਰਾਜੇ ਸਰਦ ਜੋ ਗੁਰ ਨੇ ਰੂਪ ਦਿਖਾਇਆ ਏ। ਉੜਦਾ ਬਾਤ ਤੇ ਸਿਰ ਤੇ ਕਲਗੀ ਅਨੰਦਪੁਰ ਤਖਤ ਸਜਾਇਆ ਏ। ਉੜਦਾ ਬਾਤ ਤੇ ਸਿਰ ਤੇ ਕਲਗੀ ਅਨੰਦਪੁਰ ਤਖਤ ਸਜਾਇਆ ਏ।
ਕਵੀ ਗੁਰੂ ਹੈ ਭਾਰਾ, ਵੱਜਦਾ ਹੈ ਰਣਜੀਤ ਨਗਾਰਾ।
ਉਹਨੂੰ ਮੰਨਦਾ ਹੈ ਜਗ ਸਾਰਾ, ਪਹਾੜੀ ਰਾਜੇ ਲੱਭਣ ਕੋਈ ਚਾਰਾ, ਵਧੇ ਪੰਥ ਨੂੰ ਰੋਕਣ ਦਾ। ਜਾਰੀ ਹੁਕਮ ਰਾਜਿਆਂ ਕੀਤਾ ਸਨਾ ਨੂੰ ਪੌਂਟੇ ਪਹੁੰਚਣ ਦਾ। ਜਾਰੀ ਹੁਕਮ ਰਾਜਿਆਂ ਕੀਤਾ
ਸਨਾ ਨੂੰ ਪੌਂਟੇ ਪਹੁੰਚਣ ਦਾ।
ਮੁਗਲ ਖੜੇ ਨੇ ਆ ਕੇ, ਦੱਸੀ ਖਬਰ ਸਿੰਘਾਂ ਨੇ ਜਾ ਕੇ। ਗੁਰੂ ਜੀ ਆਪ ਮੈਦਾਨ 'ਚ ਆ ਗਏ, ਸਿੰਘਾਂ ਚੋਟ ਨਗਾਰੇ ਲਾ ਕੇ ਲੜਿਆ ਯੁੱਧ ਭੰਗਾਣੀ ਦਾ। ਐਸੀ ਤੇਗ ਚਲਾਉਂਦੇ ਦੇਣ ਮੰਗਣ ਨਾ ਤੁਬਕਾ ਪਾਣੀ ਦਾ। ਐਸੀ ਤੇਗ ਚਲਾਉਂਦੇ ਦੇਣ ਮੰਗਣ ਨਾ ਤੁਬਕਾ ਪਾਣੀ ਦਾ।
ਹਰੀ ਚੰਦ ਨੇ ਬਾਣ ਚਲਾਏ, ਵੱਲ ਗੁਰੂ ਦੇ ਸ਼ੂਕਦੇ ਆਏ। ਇੱਕ ਬਾਣ ਪੇਟੀ ਤੇ ਖਾਏ, ਗੁਰਜੀ
ਮੁਖ ਤੋਂ ਫਰਮਾਏ। ਜਬੇ ਬਾਣ ਲੱਗਿਓ ਤਬੇ ਰੋਸ ਜਾਗਿਓ, ਕਰੰਗ ਲੈ ਕਮਾਣੰ ਹਨੰਗ ਬਾਣ ਤਾਣੰਗ। ਹਰੀ ਚੰਦ ਨੇ ਬਾਣ ਚਲਾਏ, ਵੱਲ ਗੁਰੂ ਦੇ ਸ਼ੂਕਦੇ ਆਏ। ਇੱਕ ਬਾਣ ਪੇਟੀ ਤੇ ਖਾਏ, ਗੁਰੂ ਜੀ ਮੁਖ ਤੋਂ ਇਉਂ ਫਰਮਾਏ,
ਵਾਰ ਹੁਣ ਮੇਰਾ ਬਣਦਾ ਹੈ।
ਮਾਰਿਆ ਬਾਣ ਹਰੀ ਦੇ ਸੀਨੇ ਯਾਦ ਅੱਲਾ ਨੂੰ ਕਰਦਾ ਹੈ। ਮਾਰਿਆ ਬਾਣ ਹਰੀ ਦੇ ਸੀਨੇ ਯਾਦ ਬਾਜੀ ਦੁਗਣੀ ਕਰ ਕਰ ਮੋੜਨ, ਮਾਨ ਰਾਜਿਆਂ ਦਾ ਸਿੰਘ ਤੋੜਨ।
ਅੱਲਾ ਨੂੰ ਕਰਦਾ ਹੈ।
ਅੱਲਾਹ ਤਾਲਾ ਨੂੰ ਹੱਥ ਜੋੜਨ, ਫੌਜਾਂ ਜਾਨ ਬਚਾ ਕੇ ਦੌੜਨ, ਢੇਰ ਲੁੱਟਾਂ ਦੇ ਲਾਤੇ ਨੇ। ਸਿੰਘਾਂ ਜੰਗ ਜਿੱਤ ਕੇ ਫਤਿਹ ਜੈਕਾਰੇ ਗੂੰਜਣ ਲਾਤੇ ਨੇ। ਸਿੰਘਾਂ ਜੰਗ ਜਿੱਤ ਕੇ ਫਤਿਹ ਜੈਕਾਰੇ ਗੂੰਜਣ ਲਾਤੇ ਨੇ। ਸਿੰਘਾਂ ਜੰਗ ਜਿੱਤ ਕੇ ਫਤਿਹ ਜੈਕਾਰੇ ਗੂੰਜਣ ਲਾਤੇ ਨੇ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ, ਦਾਸ ਨੂੰ ਜਾਣ ਦੀ ਆਗਿਆ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।